Ay ay acha chauthi <laughs> maut ho chuki chuke ਆ ਅੱਜ ਚੇਮਾ ਦੇਣਾ ਯਾ ਆਹ ਦੇ ਪ੍ਰਾਵਾਨ ਚਿੱਟਾ ਲੈ ਗਿਆ ਮੈਂ ਚਿੱਟੇ ਆਲਾ ਇਹਨੂੰ ਲੈ ਮੈਂ ਚਿੱਟਾ ਲੈ ਕੇ ਬੈਠਾ ਬਈ ਦੇ ਨਾਲ ਬਾੜਤੀ ਇਹਨਾਂ ਨੂੰ ਕੋਈ ਪੜਨਾ ਨਹੀਂ ਹੈਗਾ ਕਿਤਾ ਨੌਜਵਾਨ ਮੰਜਿਆ ਤੇ ਪਾਈ ਜਾਂਦੇ ਚਿੱਟੇ ਆਲੇ ਨੌਜਵਾਨ ਮੰਜਿਆ ਤੇ ਪਾਈ ਜਾਂਦੇ ਪੋਰਾ ਪੋਰਾ ਜਿੰਦਗਾਰ ਰੋਲੀ ਜਾਂਦੇ ਪੋਰਾ ਪੋਰਾ ਬੱਚੇ ਰੋਲੀ ਜਾਤੇ ਪੱਜਰਾ ਕੌਣ ਤੇ ਚਿੱਟੇ ਵਾਲਾ ਇਹ ਤਾਂ ਜਿੰਦਗੇ ਬਰਬਾਦ ਕਰਤਗਾ ਸਾਡੇ ਸਾਈ ਸਰਦੋ ਕੋਲੇ ਗਿਣਾ ਸਾਡੀਆਂ ਚਿੱਤੇ ਕਰਕੇ ਪਾਜੀ ਪਿੰਡ ਦੇ ਵਿੱਚ ਗਿਣਾ ਚਿੱਤੇ ਕਰਕੇ ਅੱਛੇ ਮੋਤਾ ਚੁੱਪੀਆਂ ਨੇ ਤੈਨੂੰ ਤਾਂ ਸਾਡੀਆਂ ਘਰ ਦਿੰਗੇ ਇਹਨੇ ਘਰ ਘਰ ਦਿੰਗੇ ਤਿੰਨ ਮੋਤਾਆਂ ਦੀ ਘਰ ਪਰਿਵਾਰ ਤਨਾਈ ਇੱਕ ਹਫਤੇ ਦੇ ਵਿੱਚ ਵਿੱਚ ਸਰਕਾਰਾਂ ਨਿਕੰਮੀਆਂ ਨੇ ਸਾਡੇ ਵਾਸਤੇ ਤੇ ਨਿਕੰਮੀਆਂ ਨੇ ਜਦੋਂ ਸਾਡਾ ਇਹ ਕੋ ਮਸਲਾ ਹੱਲ ਕਰਦੇ ਤਾਂ ਸਾਡੇ ਤੂੰ ਕੰਮ ਮੰਗਾ ਦੇ ਕੰਮ ਮੰਗਾ ਦੇ ਸਰਕਾਰ ਦੇ ਨਾਲ ਨਾਲ ਬੰਦੇ ਸਰਕਾਰ ਦੇ ਬੰਦੇ ਰਹੇ ਨੇ ਨਾਲ ਚਿੱਟਾ ਨਹੀਂ ਬੰਦ ਕਰਾ ਦੇ ਬਸ ਲੈ ਲੈ ਕੇ ਛੱਡ ਜਾਂਦੇ ਨੇ ਚਿੱਟੇ ਆਲਿਆਂ ਨੂੰ تیجا پیا گھر چا وا پیا بڑا زیادہ پہوے پناہ کا دے دینا سو کا دے دین متیاں آٹا کاٹ جان

چا ویکدا جے سانو تا چونکی جے سانو چونکی ہوگی شاہ دن بعد نہیں بس گھر گھر ویر چا و پیا جی دکان گھر دکانداریاں جے سانو سان بند ہونا دار بند کراؤ ساڑے واسطے ਆਈ ਕੰਦਰਾ ਕਾਵੇਂ ਬੱਚੇ ਇਹ ਕਰਨ ਭਾਈ ਚਿੱਟਾ ਸ਼ਰੇਆਮ ਮਿਲਦਾ ਪਿਆ ਠੀਕ ਹੈ ਇਹ ਕੁੰਡੇ ਪਿੰਡੇ ਇਹ ਨਾਮ ਦਾ ਕੀ ਨਾਮ ਇਹ ਤਾਂ ਨੰ ਰੰਜੀਤ ਸੀਗਾ ਇਹ ਨਾਮ ਰੰਜੀਤ ਸੀਗਾ ਰੰਜੀਤ ਇਹ ਨਾ ਰੰਜੀਤ ਨਾਮ ਕਿੰਨੀ ਉਮਰ ਇਹਦੀ ਉਮਰ ਨਹੀਂ 25 26 ਸਾਲ ਹੈਗੀ 25 ਤੋਂ 25 ਤੋਂ 25 ਤੋਂ 26 ਸਾਲ ਹੈਗੀ ਹਾਂਜੀ ਤੇ ਚਾਰ ਬੱਚੇ ਦੋ ਕੁੜੀਆਂ ਦੋ ਮੁੰਡੇ ਦੋ ਮੁੰਡੇ ਨੇ ਦੋ ਕੁੜੀਆਂ ਚਾਰ ਬੱਚੇ ਨੇ ਤੇ ਚਿੱਟਾ ਸ਼ਰੇਆਮ ਵੇਚਦਾ ਹੈ ਕੋਈ ਕੰਟਰੋਲ ਨਹੀਂ ਹੁੰਦਾ ਨਾ ਕੋਈ ਸਰਕਾਰ ਹੀ ਕਰਦੀ ਪਈ ਹੈ। ਹਾਂਜੀ ਹਫਤੇ ਦੇ ਵਿੱਚ ਹਫਤੇ ਦੇ ਵਿੱਚ ਚਾਰ ਮੌਤਾਂ ਲਗਾਤਾਰ ਹੋਈਆਂ ਚਿੱਟੇ ਵਾਲੇ ਮੁੰਡੇ ਮਰੇ ਨੇ। ਦੋ ਜਿਹਾਂ ਦੇ ਚਾਚੇ ਦੇ ਸੀਗੇ ਨਾਲ ਹੀ ਘਾਰੇ। ਹਾਂਜੀ। ਇਹ ਇਹਦੋਂ ਪਹਿਲਾ ਇੱਕ ਮੁੰਡਾ ਪੂਰਾ ਹੋਇਆ ਹੈ, ਇਹ ਕੌਣ ਮੁੰਡਾ ਹੋਇਆ ਹੈ? ਜੌਨ ਦਾ ਨਾਂ, ਉਹਦਾ ਜੇ ਪੋਗ ਪਿਆ ਹੈ ਤੇ ਇਹ ਮੁੰਡਾ ਪੂਰਾ ਹੋ ਗਿਆ ਹੈ। ਪਤਾ ਕੀ ਸਾਡੀ ਦਾ ਹੱਥ ਛੱਡ ਕੇ ਬੇਨਤੀ ਕਿ ਪਿੰਡ ਦਾ ਕੁਝ ਕੀਤਾ ਜਾਵੇ। ਹਾਂਜੀ ਤੇ ਦੇਖੋ ਨਿੱਕੇ ਨਿੱਕੇ ਬੱਚੇ ਨੇ ਇਹਨਾਂ ਹੁਣ ਬੱਚਿਆਂ ਦੀ ਕੇਅਰ ਕੌਣ ਕਰੇਗਾ? ਮਹਾਪੇ ਤੋਂ ਬਿਨਾ ਕੋਈ ਕਹਿ ਰਹੀ ਹਾਂਜੀ ਸਰਕਾਰਾਂ ਦਾ ਵਾਅਦਾ ਹਾਂ ਚੋਂ ਜੀ ਘਰ ਦੀ ਜੀ ਉਮਰ ਕੀ ਹੈ ਜੇ ਕੁਛ ਵੀ ਉਮਰ ਨਹੀਂ ਹੈਗੀ ਸਰਕਾਰਾਂ ਦੇ ਬੜੇ ਬੜੇ ਵਾਅਦੇ ਵਾਦੇ ਕਰ ਉਹ ਸਰਕਾਰਾਂ ਕੁਛ ਨਹੀਂ ਕਰ ਸਕਦੀਆਂ ਸਰਕਾਰਾਂ ਨੂੰ ਉਹ ਸਰਕਾਰਾਂ ਕੀ ਕਰਦੀਆਂ ਨੇ ਕੁਛ ਨਹੀਂ ਕਰ ਸਕਦੀਆਂ ਸਰਕਾਰਾਂ ਸਰਕਾਰਾਂ ਨੇ ਤਾਂ ਗੰਧ ਪਾਇਆ ਹੋਇਆ ਹੁਣ ਸੋ ਪੈਸੇ ਲੈ ਕੇ ਬੰਦਾ ਛੱਡਦੀ ਸਰਕਾਰਾਂ ਛੁਡਵਾ ਦਿੰਦੀਆਂ ਨੇ ਸਰਕਾਰਾਂ ਛੁਡਵਾ ਦਿੰਦੀਆਂ ਨੇ ਮੰਤਰੀ ਦਾ ਫੋਨ ਕਰਵਾ ਦਿਓ ਜੀ ਬੰਦਾ ਛੁੱਟ ਗਿਆ ਆ ਪ੍ਰਧਾਨ ਹੈ ਜੀ ਸ਼ਹਿਰ ਦਾ ਪਿੰਡ ਦਾ ਪ੍ਰਧਾਨ ਹੈ ਇਹ ਲੋਕੀ वैसे दे सिस्टम ना चलदे पणे ਘਰਾਂ ਦਾ ਬੇੜਾ ਗਰਕ ਹੋਇਆ ਪਿਆ ਹਾਂਜੀ ਇਹ ਪਿੰਡ ਚ ਰੋਜ਼ ਹੀ ਮੌਤ ਹੋ ਰਹੀ ਸਮਝੋ ਕੱਲ ਹੁਣ ਦੋ ਭੋਗ ਪੈਣੇ ਤੇ ਅੱਜ ਮੌਤ ਹੋ ਗਈ ਇਹ ਵੀ ਭੋਗ ਹੀ ਪੈਣਾ ਇਹ ਪਤਾ ਨਹੀਂ ਚਿੱਟੇ ਵਾਲਾ ਫੇਰ ਅਗਾ ਕਿਹੜਾ ਮਰ ਜਾਣਾ ਜੇ ਕੰਟਰੋਲ ਨਾ ਹੋਇਆ ਤੇ ਪਤਾ ਨਹੀਂ ਕਿੰਨੇ ਮੁੰਡੇ ਮਰਨਗੇ ਮੇਰਾ ਨਾਮ ਸੁਨੀਤਾ ਮੇਰਾ ਵੀਰਾਏ چھوٹا میرے تو چٹے نال گیا میرے چٹا پتا نہیں کن لا دے گھر کی کوئی چیز نہیں چڈی بچے بکے منجا بھی کوئی چڈیا ویچ تین گھر کا سمان گھر جی گھر دی بچاری کام کار کرتے لیا لیا دے رہی ਵੀਰੇ ਊੜਾਏ ਸੋਹਣੇ ਚਾਦਾ ਵੀਰਾ ਲੁੱਟਿਆ ਅੱਗੇ ਸਾਡਾ ਯੱਥ ਦੇ ਨੀ ਵੀਰੇ ਨੂੰ ਏ ਜੋ ਲੁੱਟਿਆ ਗਿਆ ਆਇਆ ਆਇ ਕਾਲ ਨੂੰ ਅਠ ਦੇ ਨੂੰ ਨੇ ਆ ਮਗਰੇ ਨੇ ਵੀ ਤਿਆਰੀਆਂ ਕਰ ਲੀਆਂ ਗਾਡੇ ਪੂਸਾਰੇ ਕੋਈ ਨਹੀਂ ਗਾਲ ਸੁਣਦੇ ਅਸੀਂ ਨਹੀਂ ਸੋਂਦੇ ਸਾਡੀ ਅਸੀਂ ਤਾਂ ਬੇਨਤੀਆਂ ਵੀ ਕਰਦੇ ਅਸੀਂ ਦਾਸ ਸਵੀਕਾਰਦੇ ਨਾ ਸਾਡੇ ਵੀਰ ਨੂੰ ਕੋਈ ਬਚਾ ਲੈਂਦਾ ਅਸੀਂ ਨਿਰਾਸ਼ਾ ਦੇਣਾ ਸਾਤਰ ਵਾਲੇ ਮੀਨਾ ਲੈਂਦੇ ਨੇ ਨਾ ਕੋਈ ਕਾਰਵਾਈ ਨਹੀਂ ਕਰਦੇ ਕੀ ਨਾਮ ਤੁਹਾਡਾ ਮੇਰਾ ਨਾਮ ਬਸ਼ੀਰ ਬਸ਼ੀਰ ਕੀ ਲੱਗਦਾ ਹੈ ਮੇਰਾ ਪੁੱਤਰ ਹੈ ਪੁੱਤਰ ਸੀਗਾ ਕਿੰਨੀ ਕੋਰਸੀ ਉਹਦੀ ਜੀ ਪੁੱਤ ਜੀ ਬੱਤੀ ਠੀਕ ਹੈ ਜੀ ਠੀਕ ਜੀ ਹੋ ਗਿਆ ਹਾਂਜੀ ਆ ਇਹਦੀ ਮੌਤ ਹੋ ਗਈ ਬਸ ਚਿੱਟੇ ਨੇ ਕਰ ਦਿੱਤੀ ਤੇਰੇ ਘਰ ਘਾਰੇ ਹਾਂ ਕਿੰਨਾ ਚਿੱਟਾ ਜਿਹੜਾ ਇਹ ਚਿੱਟਾ ਬਹੁਤ ਵੇਖਦਾ ਗੁੱਫੀਆਂ ਵੇਖਦਾ ਜੀ ਕੀ ਸਰਕਾਰ ਆ ਇਹ ਸਰਕਾਰਾਂ ਕੁਝ ਨਹੀਂ ਕਰਦੀਆਂ ਤਾਂ ਪੁਲਿਸ ਵਾਲਿਆਂ ਨੂੰ ਸਾਰਿਆਂ ਨੂੰ ਪਕੜ ਘਰਾਂ ਦੇ ਘਰ ਕਿਸ ਤਰ੍ਹਾਂ ਘਰਾਂ ਦੇ ਘਰ ਗਰਕ ਹੋਏ ਜਾਂਦੇ ਜੀ ਉਹ ਮੰਨੇ ਨੇ ਇਹ ਜਿਹੜੇ ਪੈਦ ਇਹ ਤਾਂ ਪਾਰ ਗੱਟੀ ਦਿਗਰ ਤੈਨੂੰ ਜਾਣਾ ਪੈਣਾ ਇੰਨਾ ਕਿਵੇਂ ਕਰਦਾ ਤਿਓਰ ਉਥੋਂ ਦਿਗਰ ਬੰਦੇ ਵੇਖੇ ਡੇਗਦੇ ਉਦੋਂ ਦੀ ਗ੍ਰਵੇ ਕੀ ਹਾਲ ਹੋਇਆ ਪਿਆ ਜ਼ਮੀਨਾਂ ਵੇਚ ਦਿੱਤੀਆਂ ਬੁਰੇ ਹਾਲ ਬਣ ਕੇ ਦਿਹਾੜੇ ਹੋਇਆ ਪਿਆ ਇਹ ਸਰਕਾਰ ਤੋਂ ਸਿੱਧ ਪ੍ਰਤੀਤ ਹੀ ਨਹੀਂ ਕਰਦੀ ਨਾ ਨਾ ਤੂੰ ਏ ਪਾਣੀ ਪਿਆ ਆਇਆ ਇਹਦਾ ਕੰਟਰੋਲ ਕਰਨ ਦਾ ਬੜਾ ਹੁਸਕ ਦਾ ਹਾਂਜੀ ਹਾਂ ਜਿਹੜੇ ਅੱਗੇ ਬਚੇ ਨੇ ਤੇ ਜੰਗ ਲੱਗ ਗਿਆ ਤਾਂ ਉਹਨਾਂ ਨੂੰ ਇੰਨਾ ਹੀ ਕਿ ਮੈਂ ਖਬਰ ਦੇ ਨਾ ਜੰਗ ਲੱਗ ਗਿਆ ਗਿਆ ਤੇ ਗਬਰੂ ਨਹੀਂ ਮਿਲੇਗਾ ਗੱਭਰੂ ਨਹੀਂ ਮਿਲੇਗਾ। ਮਿੰਡਰੀ ਦੇ ਵਿੱਚ ਗੱਭਰੂ ਨਹੀਂ ਮਿਲੇਗਾ। ਪੰਜਾਬ ਜਿੰਨਾ ਨਹੀਂ ਤਾਂ ਬੰਦ ਹੋ ਜੀ। ਜਿਹੜੀਆਂ ਵਿਚਾਰੀਆਂ ਬੱਚਿਆਂ ਨੂੰ ਕੌਣ ਪਾਲੇ? ਛੋਟੇ ਛੋਟੇ ਬੱਚੇ 4-4 ਬੱਚੇ। ਕੌਣ ਪਾਲੇ ਤਾਂ ਬਗਾਈ ਕਿੰਨੀ? ਆਈ ਤਾਂ ਸਰ ਪ੍ਰਸ਼ਾਸਨ ਅੱਗੇ ਬੇਨਤੀਆਂ ਪ੍ਰਸ਼ਾਸਨ ਅੱਗੇ ਹੀ ਕਰਦੇ ਰਹਿ ਆ। ਇਹ ਇੱਕ ਦਿਨ ਵੀ ਨਹੀਂ ਜੀ ਬੰਦਾ ਬਿਨ ਨਾਗਾ ਮੌਤਾਂ ਹੋ ਰਹੀਆਂ ਚੌਥੀ ਤੋਂ ਪੰਜਵੀਂ ਮੌਤ ਹੈ ਸਾਡੇ ਪਿੰਡ ਦੇ ਵਿੱਚ ਖੁੰਡੇ ਪਿੰਡ 'ਚ। ਤੇ ਪ੍ਰਸ਼ਾਸਨ ਦਾ ਕੁਛ ਨਹੀਂ ਕਰ ਰਿਹਾ ਇੱਥੇ ਥਾਣੇਦਾਰ ਐਸ ਐਚ ਓ ਸਾਰੇ ਹੋ ਗਏ ਨੇ ਉਸ ਤੋਂ ਬਾਅਦ ਉਹਨਾਂ ਨੇ ਕੋਈ ਗੱਲ ਹੀ ਨਹੀਂ ਗੋਲੀ ਤੇ ਚਿੱਟਾ ਤਾਂ ਬਹੁਤ ਹੀ ਜ਼ਿਆਦਾ ਸਾਡੇ ਪਿੰਡ ਵਿੱਚ ਰਿਹਾ ਠੰਡੇ ਮਸਲੇ 'ਚ ਬਾਤਾਂ ਜੀ ਗੌਰ ਹੀ ਨਹੀਂ ਕਰ ਰਹੀ ਸਰਕਾਰ ਸਰਕਾਰਾਂ ਇਹਨਾਂ ਨੇ ਵਾਅਦੇ ਕਰਦੀਆਂ ਸੀ ਚਿੱਟਾ ਖਤਮ ਕਰਾਂਗੇ ਸਗੋਂ ਅੱਗੇ ਕੁੜੀਆਂ 'ਚ ਸੀ ਹੁਣ ਕਿਲਵਾਂ ਦੇ ਹਿਸਾਬ ਨਾਲ ਕਵਾਂਟਲਾਂ ਦੇ ਹਿਸਾਬ ਨਾਲ ਤੇ ਕਿੱਥੇ ਗਈਆਂ ਸਰਕਾਰਾਂ ਤੇ ਵਾਅਦੇ ਇਹਨਾਂ ਦੇ ਬਸ ਖਬਰਾਂ ਲਵਾਉਣ ਲਈ ਹੁੰਦੇ ਜਾਂ ਚੈਨਲਾਂ 'ਤੇ ਬੋਲਣ ਲਈ ਹੁੰਦੇ ਨੇ ਕਿ ਲੋਕਾਂ ਦੇ ਘਰਾਂ ਜਾਣ ਕੇ ਦੇਖਣ ਕੀ ਹਾਲ ਏ। ਹਾਂਡੇ ਵਿੱਚ ਵਿੱਚ ਚਿੱਟਾ ਪੀਤੀ ਜਾਂਦੇ ਨੇ। ਚਿੱਟਾ ਵੇਚਣ ਵਾਲੇ ਅਮੀਰ ਬਣ ਜਾਂਦੇ ਨੇ। ਔਰਤਾਂ ਵਿਧਵਾ ਹੋਈ ਜਾਂਦੀਆਂ ਜੀ ਜਿਨ੍ਹਾਂ ਦੇ ਮਰਨ ਕੇ ਵਿਧਵਾ ਹੀ ਹੋਣ ਪਈ। ਮਾਵਾ ਦੇ ਪੁੱਤ ਮਾਵਾ ਦੇ ਪੁੱਤ ਮਾਵਾ ਦੇ ਬੁਰੇ ਹਾਲ ਹੋਏ ਭੈਣਾਂ। ਘਰਾਂ ਦੇ ਚਿਰਾਗ। ਚਿਰਾਗ ਬੁੱਝ ਗਏ ਜੀ ਘਰਾਂ ਦੇ। ਬਿਲਕੁਲ ਸਾਡੇ ਪਿੰਡ ਦਾ ਤਾਂ ਸਤਿਆਨਾਥ ਹੋਇਆ ਪਿਆ ਜੀ। ਪ੍ਰਸ਼ਾਸਨ ਜਮਾਂ ਨਹੀਂ ਗੌਰ ਕਰਦਾ ਪਿਆ। ਆਉਂਦੇ ਨੇ ġੇੜਾ ਮਾਰ ਜਾਂਦੇ ਜੀ ਉਸ ਤੋਂ ਬਾਅਦ ਕੁਛ ਵੀ ਨਹੀਂ। ਫਾਰਮੈਲਟੀ ਪੂਰੀ ਕਰ ਦਿੰਦੇ ਨੇ। ਅਸੀਂ ਤਾਂ ਇਹ ਕੋਈ ਸਰਕਾਰ ਸਾਡੀ ਸੁਣੇ ਕੋਈ ਚੰਗੀ ਸਰਕਾਰ ਸਰਕਾਰਾਂ ਤੇ ਵਿਸ਼ਵਾਸ ਤਾਂ ਹੈ ਨਹੀਂ ਜੇ ਕੋਈ ਚੰਗੀ ਸਰਕਾਰ ਬਣੇ ਤੇ ਉਹੀ ਇਹਨੂੰ ਬੰਦ ਕਰਾ ਸਕਦੀ ਯੋਗੀ ਵਗਰੇ ਜਾਂ ਮੋਦੀ ਵਗਰੇ ਹੋਰ ਸਾਨੂੰ ਕਿਸੇ ਸਰਕਾਰ ਤੇ ਕੋਈ ਉਮੀਦ ਨਹੀਂ ਹੈ ਕਿਉਂਕਿ ਉਹੀ ਇਹਨਾਂ ਚੀਜ਼ਾਂ ਨੂੰ ਨੱਥ ਪਾ ਸਕਦੇ ਨੇ ਹੋਰ ਕੋਈ ਸਰਕਾਰ ਨਹੀਂ ਪਾ ਸਕਦਾ ਹੋਣਾ ਚਾਹੀਦਾ ਹੋਣਾ ਚਾਹੀਦਾ ਜੀ ਜ਼ਰੂਰ ਹੋਣਾ ਚਾਹੀਦਾ ਨਹੀਂ ਤਾਂ ਇਹ ਵੋਟਾਂ ਵੱਟੀ ਆਉਂਦੇ ਨੇ ਜੇ ਨੌਜਵਾਨ ਹੀ ਮਰ ਗਏ ਵੋਟਾਂ ਕਿੱਥੋਂ ਪੈਣਗੀਆਂ ਸਰਕਾਰਾਂ ਨੂੰ ਇਹ ਵੋਟਾਂ ਦੇ ਨਹੀਂ ਸਕੇ ਇਹਨਾਂ ਦੀ ਜ਼ਿੰਦਗੀ ਦੇ ਨਹੀਂ ਸਕੇ ਹੈਗੇ। ਹੋੜ ਦੀ ਸਾਰੀ ਦੁਨੀਆ ਸੱਤੀ ਹੈ। ਇਹਨਾਂ ਦੀ ਜ਼ਿੰਦਗੀ ਦੀ ਵੀ ਸੱਤੀ ਬਣਾ ਨਾ ਕੀ ਇਹਨਾਂ ਨੂੰ ਬਚਾਉਣਾ ਵੀ ਹੈ। ਨਸ਼ੇ ਤੋਂ ਵੀ ਬਚਾਈਏ। ਨਸ਼ੇ ਤੋਂ ਬਚਾਉਣ ਵਾਲ ਕਿਸੇ ਦਾ ਧਿਆਨ ਨਹੀਂ ਤੇ ਵੋਟਾਂ ਮੰਗਣਾ ਦਰਦਰ ਕੁੱਤਿਆਂ ਦਾਰਾ ਫਿਰਦੀਆਂ ਨੇ ਸਰਕਾਰਾਂ। ਕਿੰਨੀ ਕੋਮਾ। ਇਹਦੀ 20 ਤੋਂ 25 ਸਾਲ ਚਾਰ ਬੱਚੇ ਆ ਜੀ। ਦੋ ਕੁੜੀਆਂ ਦੋ ਮੁੰਡੇ ਮੁੰਡੇ ਦਾ ਨਾਮ ਰਣਜੀਤ ਤੇ ਸਾਨੂੰ